28 ਅਪ੍ਰੈਲ ਨੂੰ ਕੈਨੇਡਾ ਵਿੱਚ ਹੋਣ ਜਾ ਰਹੀਆਂ ਸੰਸਦੀ ਚੋਣਾਂ ਦਾ ਮਾਹੌਲ ਬਣਨਾ ਸ਼ੁਰੂ ਹੋ ਗਿਆ ਹੈ। ਕੈਨੇਡਾ ਦੇ ਵਿੱਚ ਕੰਜ਼ਰਵੇਟਿਵ, ਐਨਡੀਪੀ ਅਤੇ ਲਿਬਰਲ ਪਾਰਟੀ ਸਮੇਤ ਸਾਰੀਆਂ ਹੀ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ। ਸੋ ਚੋਣਾਂ ਨੂੰ ਲੈ ਕੇ ਕੈਨੇਡਾ ਦੇ ਵਿੱਚ ਕੀ ਮਾਹੌਲ ਬਣਿਆ ਹੋਇਆ ਹੈ, ਕੀ ਕੁਝ ਚੱਲ ਰਿਹਾ, ਆਓ ਜਾਣਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਸਤਪਾਲ ਸਿੰਘ ਜੌਹਲ ਹੋਰਾਂ ਕੋਲੋਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਪਰਮਜੀਤ, ਔਰ ਆਪਣੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਜੀ ਆਇਆਂ ਨੂੰ ਜੀ।
ਜੀ, ਮੈਂ ਸ਼ੁਰੂਆਤ 'ਚ ਵੀ ਗੱਲ ਕੀਤੀ ਕਿ 28 ਅਪ੍ਰੈਲ ਨੂੰ ਹੁਣ ਕੈਨੇਡਾ ਦੇ ਵਿੱਚ ਸੰਸਦੀ ਚੋਣਾਂ ਹੋਣ ਜਾ ਰਹੀਆਂ ਨੇ, ਕੀ ਮਾਹੌਲ ਹੈ ਉੱਥੋਂ ਦਾ ਇਸ ਸਮੇਂ?
ਦੇਖੋ, ਇਲੈਕਸ਼ਨ ਦੇ ਵਿੱਚ ਜਿਸ ਵੇਲੇ ਵੀ ਇਹ ਕਿਸੇ ਵੀ ਮੁਲਕ ਦੇ ਵਿੱਚ ਵੈਸੇ ਪਾਰਲੀਮੈਂਟਰੀ ਇਹ ਇਲੈਕਸ਼ਨ ਹੋਵੇ, ਸੰਸਦੀ ਚੋਣ ਹੋਵੇ, ਤੇ ਉਸ ਵੇਲੇ ਸਰਗਰਮੀ ਹੈ ਜਿਹੜੀ ਹੈ ਜੀ ਵੀ ਉਹ ਸਮੁੱਚੇ ਚੋਣ ਪ੍ਰਚਾਰ ਦੇ ਦੌਰਾਨ ਚਰਮ ਸੀਮਾ ਤੇ ਹੁੰਦੀ ਹੈ। ਸੋ ਉਸੇ ਤਰੀਕੇ ਦੇ ਨਾਲ ਇਹ ਕੈਨੇਡਾ ਦੇ ਵਿੱਚ ਜਿਹੜਾ ਜੀ ਵੀ ਇਲੈਕਸ਼ਨ ਦਾ ਐਲਾਨ ਇਹ 24 ਮਾਰਚ ਨੂੰ ਕੀਤਾ ਗਿਆ ਸੀਗਾ। ਉਦੋਂ ਤੋਂ ਲੈ ਕੇ ਚੋਣ ਪ੍ਰਚਾਰ ਜਿਹੜਾ ਜੀ ਵੀ ਲਗਾਤਾਰਤਾ ਦੇ ਨਾਲ ਚੱਲਦਾ ਰਿਹਾ। ਉਸ ਦੇ ਦੌਰਾਨ ਹੁਣ ਜੀ ਵੀ ਕਰਦਿਆਂ ਕਰਾਉਂਦਿਆਂ ਪਹੁੰਚ ਗਏ ਆ ਉਸ ਦਿਨ ਦੇ ਨਜ਼ਦੀਕ ਜਿਸ ਦੀ ਕਿ ਲੋਕਾਂ ਨੂੰ ਵੈਸੇ ਕੈਨੇਡਾ ਦੇ ਵਿੱਚ ਲੰਬੇ ਸਮੇਂ ਤੋਂ ਇੰਤਜ਼ਾਰ ਸੀ। ਸੋ ਕਰਨਗੇ ਸੋਮਵਾਰ ਦੇ ਦਿਨ ਵੋਟਰ ਜਿਹੜੇ ਆ ਜੀ ਪੋਲਿੰਗ ਸਟੇਸ਼ਨਾਂ ਵੱਲ ਨੂੰ ਜਾ ਕੇ 1500 ਤੋਂ ਵੀ ਜ਼ਿਆਦਾ ਜਿਹੜੇ ਕੈਂਡੀਡੇਟ ਜਿਹੜੇ ਜੀ ਚੋਣ ਮੈਦਾਨ ਦੇ ਵਿੱਚ ਹੈਗੇ ਆ। ਕੁੱਲ 343 ਦੇਸ਼ ਭਰ ਦੇ ਵਿੱਚ ਸੀਟਾਂ ਜੋ ਕੈਨੇਡਾ ਦੇ ਵਿੱਚ ਹੈਗੀਆਂ ਪਾਰਲੀਮੈਂਟ ਦੀਆਂ, ਉਸ ਦੇ ਵਾਸਤੇ ਜਿਹੜਾ ਜੀ ਵੀ ਇਹ ਵੋਟਰਾਂ ਦੇ ਕੋਲ ਇੱਕ ਐਂਪਲ ਲਾਸਟ ਓਪਰਚੁਨਿਟੀ ਹੋਏਗੀ ਵੀ ਉਹ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰ ਸਕਣਗੇ ਜੀ।
ਬਿਲਕੁਲ। ਜੇਕਰ ਸਤਪਾਲ ਜੀ ਆਪਾਂ ਗੱਲ ਕਰਨੀ ਹੋਵੇ ਸਿਆਸੀ ਪਾਰਟੀਆਂ ਦਾ ਚੜ੍ਹਤ ਬੜ੍ਹਤ ਦੀ ਵੀ, ਸਿਆਸੀ ਪਾਰਟੀਆਂ ਦਾ ਇਸ ਵੇਲੇ ਕਿਸ ਵੱਲ ਦੀ ਹਵਾ ਜ਼ਿਆਦਾ ਹੈ ਤੇ ਲੱਗਦਾ ਹੈ ਵੀ ਹਾਂ ਇਹ ਪਾਰਟੀ ਬਾਜ਼ੀ ਮਾਰ ਸਕਦੀ ਹੈ?
ਹਾਂ, ਦੇਖੋ ਪਰਮਜੀਤ ਜੀ, ਵੀ ਇੱਥੇ ਕੈਨੇਡਾ ਦੇ ਵਿੱਚ ਨਾ 2015 ਤੋਂ ਹੁਣ 2025 ਤੱਕ ਕਹਿ ਲਓ ਵੀ ਲਗਭਗ 10 ਸਾਲ ਜੋ ਹੈ ਲਿਬਰਲ ਪਾਰਟੀ ਦੀ ਸਰਕਾਰ ਰਹੀ ਹੈ। 2019 ਤੱਕ ਸੀਗੀ ਮੈਜੋਰਿਟੀ ਗਵਰਨਮੈਂਟ, ਉਸ ਤੋਂ ਬਾਅਦ ਉਹ ਮਾਈਨੋਰਿਟੀ ਦੇ ਵਿੱਚ ਆਏ, ਜਸਟਨ ਟਰੂਡੋ ਪ੍ਰਾਈਮ ਮਿਨਿਸਟਰ ਸੀਗੇ। 2021 ਚ ਫੇਰ ਘੱਟ ਗਿਣਤੀ ਸਰਕਾਰ ਹੀ ਉਹ ਬਣਾ ਪਾਏ। ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਜੀ ਵੀ ਇਹ ਲਗਾਤਾਰਤਾ ਦੇ ਨਾਲ ਰਾਜ ਇਸ ਲਿਬਰਲ ਪਾਰਟੀ ਨੇ 2022 ਤੋਂ ਸਪੈਸ਼ਲੀ ਐਨਡੀਪੀ ਜਿਹੜੀ ਤੀਸਰੇ ਨੰਬਰ ਦੀ ਸਾਡੇ ਦੇਸ਼ ਦੇ ਵਿੱਚ ਇੱਥੇ ਰਾਸ਼ਟਰੀ ਪਾਰਟੀ ਹੈ, ਉਹਨਾਂ ਦੀ ਸਹਾਇਤਾ ਦੇ ਨਾਲ ਜਿਹੜਾ ਜੀ ਵੀ ਫੌੜੀਆਂ ਦੇ ਨਾਲ ਕਹਿ ਲਓ ਵੀ ਇਹ ਸਰਕਾਰ ਨੂੰ ਚੱਲਦਾ ਰੱਖਿਆ। ਸੋ ਉਸ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਸਥਿਤੀ ਜਿਹੜੀ ਆ ਦੇਸ਼ ਦੀ 2015 ਤੋਂ ਲੈ ਕੇ 2025 ਤੱਕ ਹੁਣ ਪਹੁੰਚੀ ਆ, ਆਰਥਿਕ ਤੌਰ ਤੇ ਹੋਵੇ, ਸਮਾਜਿਕ ਤੌਰ ਤੇ ਹੋਵੇ, ਜਾਂ ਫਿਰ ਵਿਦੇਸ਼ਾਂ ਦੇ ਨਾਲ ਕਹਿ ਲਓ ਵੀ ਟ੍ਰੇਡ ਐਗਰੀਮੈਂਟਸ ਦੇ ਸਿਲਸਿਲੇ ਦੇ ਵਿੱਚ, ਤੇ ਜਾਂ ਫਿਰ ਅਦਰਵਾਈਜ਼ ਵੀ ਕੁੱਲ ਮਿਲਾ ਕੇ ਇਹ ਜੁਰਮ ਕ੍ਰਾਈਮ ਜਿਹੜਾ ਜੀ ਵੀ ਲੋਕ ਸ਼ਿਕਾਇਤ ਕਰ ਰਹੇ ਬਹੁਤ ਵਧਿਆ ਹੈ, ਮਹਿੰਗਾਈ ਬਹੁਤ ਵਧੀ ਹੈ। ਸੋ ਉਸ ਤਰ੍ਹਾਂ ਦੇ ਹਾਲਾਤਾਂ ਤੋਂ ਜਿਹੜੇ ਬਦਜ਼ਨ ਹੋ ਕੇ ਵੱਡੀ ਤਾਦਾਦ ਦੇ ਵਿੱਚ ਲੋਕ ਚਾਹੁੰਦੇ ਸੀ ਕਿ ਚੇਂਜ ਚਾਹੀਦੀ ਆ। ਤੇ ਫਿਰ ਕੀ ਹੋਇਆ ਕਿ ਜਸਟਨ ਟਰੂਡੋ ਨੇ ਆਖਰ ਅੱਧ ਵਿਚਾਲੇ ਹੀ ਮਜਬੂਰ ਹੋ ਕੇ ਪਾਰਟੀ ਦੇ ਅੰਦਰ ਵੀ ਜਦੋਂ ਬਗਾਵਤ ਹੋਣੀ ਸ਼ੁਰੂ ਹੋ ਗਈ ਤੇ ਉਹਨਾਂ ਨੇ ਅਸਤੀਫਾ ਦੇਣ ਦਾ ਫੈਸਲਾ ਕੀਤਾ, ਤੇ ਫਿਰ ਲੀਡਰਸ਼ਿਪ ਹੈ ਜਿਹੜੀ ਜੀ ਲਿਬਰਲ ਪਾਰਟੀ ਦੀ ਉਹ ਚੇਂਜ ਹੋਈ ਸੀ ਬਕਾਇਦਾ ਤੌਰ ਤੇ 14 ਮਾਰਚ ਨੂੰ। 14 ਮਾਰਚ ਤੋਂ ਇੱਕ ਹਫ਼ਤੇ ਬਾਅਦ ਹੀ ਫਿਰ ਮਾਰਕ ਕਾਰਨੀ ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਬਣੇ ਤੇ ਲਿਬਰਲ ਪਾਰਟੀ ਦੇ ਆਗੂ ਬਣੇ, ਉਹਨਾਂ ਨੇ 23 ਮਾਰਚ ਨੂੰ ਜਿਹੜਾ ਜੀ ਇਲੈਕਸ਼ਨ ਦਾ ਐਲਾਨ ਕਰ ਦਿੱਤਾ। ਸੋ 23 ਮਾਰਚ ਨੂੰ ਜਿਉਂ ਹੀ ਇਲੈਕਸ਼ਨ ਦਾ ਐਲਾਨ ਹੋਇਆ ਤੇ ਉਸ ਤੋਂ ਪਹਿਲਾਂ ਜਿਹੜਾ ਇਹ 14 ਮਾਰਚ ਨੂੰ ਜਦੋਂ ਉਹਨਾਂ ਨੇ ਕਾਰਜਭਾਰ ਸੰਭਾਲਿਆ ਤੇ ਉਹਨਾਂ ਦੇ ਇੱਕ ਤਰੀਕੇ ਨਾਲ ਲਿਬਰਲ ਪਾਰਟੀ ਦੇ ਆਗੂ ਬਣਨ ਤੋਂ ਬਾਅਦ ਹੀ ਸਰਵੇਖਣ ਜਿਹੜੇ ਆ ਉਹਨਾਂ ਦੇ ਵਿੱਚ ਇੱਕਦਮ ਉਲਟ ਫੇਰ ਜਿਹੜਾ ਉਹ ਨਜ਼ਰ ਆਇਆ। ਪਹਿਲਾਂ ਜਿੱਥੇ ਕੰਜ਼ਰਵੇਟਿਵ ਪਾਰਟੀ ਦੀ ਲਗਾਤਾਰਤਾ ਦੇ ਨਾਲ ਬੀਤੇ ਮਹੀਨਿਆਂ ਤੋਂ ਬੜ੍ਹਤ ਦਿਖਾਈ ਜਾ ਰਹੀ ਸੀਗੀ, ਲੇਕਿਨ ਕਿ ਮਾਰਕ ਕਾਰਨੀ ਜਿਹੜੇ ਜੀ ਵੀ ਉਹ ਇੱਕ ਸੂਝਵਾਨ ਆਰਥਿਕ ਮਾਹਿਰ ਸਮਝੇ ਜਾਂਦੇ ਹੋਣ ਕਰਕੇ ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ ਆ, ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਆ। ਸੋ ਥੋੜ੍ਹਾ ਜਿਹਾ ਜਿਹੜਾ ਜੀ ਵੀ ਇਹ ਵੋਟ ਬੈਂਕ ਜਾਂ ਵੋਟਰਾਂ ਦਾ ਇਹ ਧਿਆਨ ਆ ਉਹਨਾਂ ਦੀ ਲੀਡਰਸ਼ਿਪ ਵੱਲ ਨੂੰ ਗਿਆ। ਸੋ ਲੇਕਿਨ ਕਿ ਸਰਵੇਖਣ ਜਿਹੜੇ ਆ ਜੀ ਵੀ ਇਸ ਵਾਰ ਨੌਜਵਾਨ ਪੀੜ੍ਹੀ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਵੱਡੀਆਂ ਮੁਸ਼ਕਲਾਂ ਤੇ ਆਪਣਾ ਭਵਿੱਖ ਧੁੰਦਲਾ ਦੇਖ ਰਹੇ ਨੇ, ਲੱਗਦਾ ਇਹ ਵੀ ਆ ਵੀ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਚੋਣ ਸਰਵੇਖਣ ਆ ਜੇ ਕਿਤੇ ਨਾ ਕਿਤੇ ਥੋੜ੍ਹੇ ਉਹ ਸੱਚ ਦੇ ਨਜ਼ਦੀਕ ਸਾਬਤ ਹੁੰਦੇ ਰਹੇ ਚੋਣ ਨਤੀਜੇ, ਇਸ ਵਾਰ ਜਿਹੜੇ ਬਹੁਤ ਸਾਰੇ ਚੋਣ ਨਤੀਜੇ ਉਹ ਉਲਟ ਫੇਰ ਵੀ ਨਜ਼ਰ ਆ ਸਕਦਾ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਜੀ ਇਸ ਵੇਲੇ ਵੋਟਾਂ ਦੇ ਦਿਨ ਦੀ ਉਡੀਕ ਕਰ ਰਹੇ ਨੇ ਤੇ ਲੱਗਦਾ ਕਿ ਇਸ ਵਾਰ ਜਿਹੜਾ ਪੋਲਿੰਗ ਦਾ ਨਵਾਂ ਕੋਈ ਰਿਕਾਰਡ, ਨਵਾਂ ਕੀਰਤੀਮਾਨ ਵੀ ਬਣਨ ਜਾ ਰਿਹਾ ਜੀ।
ਬਿਲਕੁਲ ਜੌਹਲ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਕਿਉਂਕਿ ਜਸਟਿਨ ਟਰੂਡੋ ਲਿਬਰਲਾਂ ਦੀ ਸਰਕਾਰ ਰਹੀ, ਜਦੋਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਬਣੇ ਸੀ ਤੇ ਉਹਨਾਂ ਦੀ ਲੋਕਪ੍ਰਿਯਤਾ ਜਿਸ ਹੱਦ ਤੱਕ ਵਧੀ, ਫਿਰ ਹੌਲੀ ਹੌਲੀ ਜਿਸ ਤਰ੍ਹਾਂ ਮੋਹ ਭੰਗ ਹੋਣਾ ਸ਼ੁਰੂ ਹੋਇਆ, ਅੰਤ ਦੇ ਵਿੱਚ ਉਹਨਾਂ ਨੂੰ ਮਜਬੂਰ ਹੋ ਕੇ ਅਸਤੀਫਾ ਦੇਣਾ ਪਿਆ ਤੇ ਮਾਰਕ ਕਾਰਨੀ ਆਏ। ਤੁਸੀਂ ਵੀ ਦੱਸਿਆ ਕਿ ਮਾਰਕ ਕਾਰਨੀ ਦੇ ਆਉਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਪਾਰਟੀ ਦੀ ਚੜ੍ਹਤ ਬੜ੍ਹਤ ਜ਼ਰੂਰ ਹੋਈ। ਕੰਜ਼ਰਵੇਟਿਵ ਜਿੱਥੇ ਅੱਗੇ ਚੱਲ ਰਹੇ ਸੀ, ਉੱਥੇ ਹੀ ਉਹਨਾਂ ਨੂੰ ਮੁਕਾਬਲਾ ਦੇਣ ਜੋਗੇ ਮੈਦਾਨ ਦੇ ਵਿੱਚ ਉਤਰ ਆਏ। ਕਿਸ ਚੀਜ਼ ਨੇ ਜ਼ਿਆਦਾ ਪ੍ਰਭਾਵਿਤ ਕੀਤਾ, ਸਿਰਫ ਇੱਕ ਫੇਸ ਬਦਲਣ ਦੇ ਨਾਲ ਜਾਂ ਫਿਰ ਕੋਈ ਹੋਰ ਮੁੱਦਾ ਵੀ ਉੱਠਿਆ?
ਦੇਖੋ, ਫੇਸ ਬਦਲਣ ਦਾ ਬਹੁਤ ਵੱਡਾ ਅਸਰ ਰਿਹਾ ਤੇ ਇਹ ਡਿਪੈਂਡ ਕਰਦਾ ਵੀ ਫੇਸ ਆਇਆ ਕੌਣ। ਸੋ ਜਸਟਿਨ ਟਰੂਡੋ ਜਿੱਥੇ ਉਹਨਾਂ ਦਾ ਉਭਾਰ 2015 ਦੇ ਵਿੱਚ ਇੱਕ ਹੀਰੋ ਦੀ ਤਰ੍ਹਾਂ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ, ਰਾਜਨੀਤੀ ਦੇ ਵਿੱਚ ਹੋਇਆ ਸੀਗਾ, ਉਹਨਾਂ ਨੇ ਆਪਣੀ ਪਾਰਟੀ ਨੂੰ ਤੀਸਰੇ ਨੰਬਰ ਤੋਂ ਚੁੱਕ ਕੇ ਜਿਹੜਾ ਜੀ ਮੈਜੋਰਿਟੀ ਗਵਰਨਮੈਂਟ ਤੱਕ ਲੈ ਆਂਦਾ। ਸੋ ਲੇਕਿਨ ਕਿ ਵੀ ਇਹ 10 ਸਾਲਾਂ ਦੇ ਆਪਣੇ ਇਹ ਨਿਕੰਮੇ ਜਿਹੇ ਕਾਰਜਭਾਰ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਦੇਸ਼ ਦੇ ਲੋਕਾਂ ਦਾ, ਦੇਸ਼ ਦਾ ਜੋ ਹਾਲ ਹੋਇਆ, ਉਹਦੇ ਵਿੱਚ ਫਿਰ ਲੱਗਦਾ ਜੀ ਵੀ ਹੁਣ ਅਖੀਰ ਤੇ ਉਹ ਇੱਕ ਜ਼ੀਰੋ ਦੀ ਤਰ੍ਹਾਂ ਬੜੇ ਹਾਰੇ ਹੋਏ ਤੇ ਪਸਤ ਹੋਏ ਆਗੂ ਦੀ ਤਰ੍ਹਾਂ ਜਿਹੜਾ ਜੀ ਵੀ ਉਹ ਰਾਜਨੀਤੀ ਤੋਂ ਇੱਕ ਪਾਸੇ ਹੋਏ ਹੈ ਤੇ ਲੋਕਾਂ ਨੇ ਸ਼ੁਕਰ ਜਿਹਾ ਮਨਾਇਆ। ਉਸ ਤੋਂ ਬਾਅਦ ਫਿਰ ਨਵੇਂ ਜਿਹੜੇ ਜੀ ਵੀ ਆਏ ਤੇ ਭਾਵੇਂ ਜਸਟਿਨ ਟਰੂਡੋ ਹੋਣਾਂ ਦੀ ਸਪੋਰਟ ਦੇ ਨਾਲ ਹੀ ਆ ਮਾਰਕ ਕਾਰਨੀ, ਪਰ ਮਾਰਕ ਕਾਰਨੀ ਜਿਹੜਾ ਜੀ ਵੀ ਉਹਨਾਂ ਦਾ ਇੱਕ ਆਪਣਾ ਅਕਸ, ਉਹਨਾਂ ਦਾ ਇੱਕ ਆਪਣਾ ਇਮੇਜ, ਉਹਨਾਂ ਦੀ ਜਿਹੜੀ ਸਮਝ ਹੈ, ਕਿਤੇ ਕਿਤੇ ਜਾਣੀ ਕਿ ਭਾਰਤੀ ਮੂਲ ਦੇ ਲੋਕ ਉਹਨਾਂ ਦੀ ਤੁਲਨਾ ਡਾਕਟਰ ਮਨਮੋਹਨ ਸਿੰਘ ਜੀ ਹੋਣਾਂ ਨਾਲ ਵੀ ਕਰ ਬੈਠਦੇ ਆ। ਪਰ ਕੁੱਲ ਮਿਲਾ ਕੇ ਜਾਣੀ ਕਿ ਜੀ ਵੀ ਮਾਰਕ ਕਾਰਨੀ ਲੰਬੇ ਸਮੇਂ ਤੋਂ ਜਸਟਿਨ ਟਰੂਡੋ ਦੇ ਹੀ ਸਲਾਹਕਾਰ ਰਹੇ। ਸੋ ਜਿਸ ਕਰਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਭੰਬਲ ਭੂਸਾ ਵੀ ਹੈ ਵੀ ਜਸਟਿਨ ਟਰੂਡੋ ਗਏ ਹੈ, ਪਰ ਉਹਨਾਂ ਦਾ ਦੂਸਰਾ ਚਿਹਰਾ ਜੀ ਮਾਰਕ ਕਾਰਨੀ ਦੇ ਰੂਪ ਦੇ ਵਿੱਚ ਸਾਹਮਣੇ ਆ ਗਿਆ, ਕਿਉਂਕਿ ਜੋ ਕੁਝ ਜਸਟਿਨ ਟਰੂਡੋ ਕਰਦੇ ਰਹੇ ਆ ਉਹਨਾਂ ਦੇ ਪਿੱਛੇ ਸਲਾਹਕਾਰ ਜਿਹੜੇ ਆ ਉਹ ਮਾਰਕ ਕਾਰਨੀ ਉਹਨਾਂ ਦੇ ਹੁੰਦੇ ਸੀਗੇ। ਸੋ ਇਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਥੋੜ੍ਹਾ ਜਿਹਾ ਭਰੋਸਾ ਨਹੀਂ ਵੀ ਬੱਝ ਰਿਹਾ, ਪਰ ਨਿਰਸੰਦੇਹ ਇਹ ਚਿਹਰਾ ਬਦਲਣ ਤੋਂ ਬਾਅਦ ਲਿਬਰਲ ਪਾਰਟੀ ਦੀ ਹਰਮਨ ਪਿਆਰਤਾ ਸਰਵੇਖਣਾਂ ਦੇ ਵਿੱਚ ਕਾਫੀ ਜਿਹੜੀ ਆ ਉਹ ਵਧੀ ਹੋਈ ਦਿਖਾਈ ਗਿਆ ਹੈ।
ਬਿਲਕੁਲ, ਜੇਕਰ ਲਿਬਰਲ ਪਾਰਟੀ ਜਿੱਤ ਜਾਂਦੀ ਹੈ, ਮੈਜੋਰਟੀ ਦੇ ਨਾਲ ਸਰਕਾਰ ਬਣਾ ਲੈਂਦੀ ਹੈ ਜੇਕਰ, ਤੇ ਫਿਰ ਇਹ ਇਤਿਹਾਸ ਹੋਏਗਾ ਲਿਬਰਲਸ ਦੇ ਲਈ। ਉੱਥੇ ਹੀ ਜੇਕਰ ਸਤਪਾਲ ਜੀ, ਗੱਲ ਕਰੀਏ ਮੁੱਦਿਆਂ ਦੀ, ਕੈਨੇਡਾ ਦੇ ਵਿੱਚ ਸੰਸਦੀ ਚੋਣਾਂ ਨੇ ਤੇ ਕੈਨੇਡਾ ਦੇ ਵਿੱਚ ਸੰਸਦੀ ਚੋਣਾਂ ਦੇ ਮੁੱਦੇ ਕੀ ਹੁੰਦੇ ਨੇ, ਕਿਹੜੇ ਮੁੱਦੇ ਪ੍ਰਭਾਵਿਤ ਕਰਦੇ ਨੇ?
ਦੇਖੋ, ਆਮ ਤੌਰ ਤੇ ਜਿਹੜੇ ਪਰੰਪਰਾਗਤ ਤੌਰ ਤੇ ਸਮਝਿਆ ਜਾਂਦਾ ਪਰਮਜੀਤ ਵੀ ਜਿਹੜੇ ਮੁੱਦੇ ਆ ਜੀ ਵੀ ਉਹ ਲੋਕਲ ਜ਼ਿਆਦਾ ਹੁੰਦੇ ਆ, ਡੋਮੈਸਟਿਕ ਇਸ਼ੂਜ਼ ਤੇ ਫੋਕਸ ਕੀਤਾ ਜਾਂਦਾ। ਉਹਦੇ ਵਿੱਚ ਉਹ ਕੁੱਲ ਮਿਲਾ ਕੇ ਹੈਲਥ ਕੇਅਰ ਦਾ ਇਸ਼ੂ ਬਹੁਤ ਉੱਭਰ ਕੇ ਸਾਹਮਣੇ ਆਉਂਦਾ ਵੀ ਲੋਕਾਂ ਨੂੰ ਸਿਹਤ ਸੇਵਾਵਾਂ ਕਿੱਦਾਂ ਦੀਆਂ ਮਿਲ ਰਹੀਆਂ, ਐਜੂਕੇਸ਼ਨ ਦੀ ਗੱਲ ਉੱਭਰ ਕੇ ਸਾਹਮਣੇ ਆਇਆ ਕਰਦੀ ਹੈ, ਜਾਂ ਫਿਰ ਇਹ ਇੰਪਲੋਇਮੈਂਟ, ਬੇਰੁਜ਼ਗਾਰੀ, ਇਹ ਇਸ਼ੂ ਜਿਹੜਾ ਬਹੁਤ ਚਰਚਾ ਦੇ ਵਿੱਚ ਰਹਿੰਦਾ ਹੈ। ਯੂਥ ਲਈ ਕਿੱਦਾਂ ਕੁਆਲਿਟੀ ਜੌਬ ਜਿਹੜੀ ਕ੍ਰੀਏਸ਼ਨ ਕਰਨੀ ਆ ਭਵਿੱਖ ਦੇ ਵਿੱਚ, ਉਸ ਦੀ ਜਿਹੜੀ ਚਰਚਾ ਹੁੰਦੀ ਹੈ, ਜਾਂ ਫਿਰ ਇਨਫਰਾਸਟ੍ਰਕਚਰ ਹੈ ਸਾਡੇ ਕੰਟਰੀ ਦੇ ਵਿੱਚ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹਨਾਂ ਦੀ ਗੱਲ ਚੱਲਦੀ ਹੈ, ਸੋਸ਼ਲ ਸਰਵਿਸਿਜ਼ ਦੀ ਗੱਲ ਚੱਲਦੀ ਹੈ ਤੇ ਕਿਸ ਤਰੀਕੇ ਦੇ ਨਾਲ ਬਜਟ ਆ ਜਿਹੜਾ ਜੀ ਵੀ ਉਹ ਸਾਵਾਂ ਰੱਖਣਾ, ਬੈਲੈਂਸ ਕਰਨਾ, ਡੈਫਿਸਿਟ ਨਹੀਂ ਜਿਹੜਾ ਜੀ ਵੀ ਉਹ ਵਧਣ ਦੇਣਾ। ਪਰ ਵੱਡੀ ਤਾਦਾਦ ਦੇ ਵਿੱਚ ਯਾਨੀ ਕਿ ਇਹ ਜਿਸ ਤਰ੍ਹਾਂ ਦੇ ਵੀ ਟ੍ਰੈਡੀਸ਼ਨਲ ਇਸ਼ੂਜ਼ ਹੋਇਆ ਕਰਦੇ ਸੀਗੇ, ਉਹਨਾਂ ਤੋਂ ਹਟ ਕੇ ਹੁਣ ਜਿਹੜਾ ਜੀ ਵੀ ਇਹ ਜਦੋਂ ਤੋਂ ਡੋਨਲਡ ਟਰੰਪ ਆਏ ਹੈ ਤੇ ਉਹਨਾਂ ਨੇ ਹਰ ਦੇਸ਼ ਨੂੰ ਹੀ ਆਪਣੇ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਧਮਕੀਆਂ ਦੇਣੀਆਂ, ਟੈਰਿਫ ਦੀਆਂ ਸ਼ੁਰੂ ਕੀਤੀਆਂ ਤੇ ਉਹ ਅਮਰੀਕਾ ਤੇ ਮੈਕਸੀਕੋ ਆਪਣੇ ਗੁਆਂਢੀ ਦੇਸ਼ਾਂ ਨੂੰ ਵੀ ਬਖਸ਼ਿਆ ਨਹੀਂ ਹੈ। ਉਹ ਹੁਣ ਸਾਡੇ ਇੱਥੇ ਕੈਨੇਡਾ ਦੇ ਵਿੱਚ ਚੋਣ ਮੈਂ ਕਹ ਲਓ ਵੀ ਪ੍ਰਚਾਰ ਦੇ ਦੌਰਾਨ ਬਾਕੀ ਸਾਰੇ ਮੁੱਦੇ ਜਿਹੜੇ ਉਹ ਪਾਸੇ ਪੈ ਗਏ ਹੈ ਤੇ ਇਹ ਡੋਨਲਡ ਟਰੰਪ ਤੇ ਅਮਰੀਕਾ ਤੋਂ ਜਿਹੜਾ ਜੀ ਵੀ ਇਹ ਕੈਨੇਡਾ ਦੀ ਪ੍ਰਭੂਸੱਤਾ ਦੇ ਖਤਰੇ ਨੂੰ ਵੱਡਾ ਸਭ ਤੋਂ ਮੁੱਦਾ ਬਣਾ ਕੇ ਸਾਰੇ ਬਾਕੀ ਇਸ਼ੂਜ਼ ਤੇ ਜਿਹੜਾ ਜੀ ਵੀ ਉਹ ਕੰਬਲ ਪਾ ਦਿੱਤਾ ਗਿਆ, ਕਹ ਲਓ ਵੀ ਪਰਦਾ ਹੀ ਪਾ ਦਿੱਤਾ ਗਿਆ। ਉਹਨਾਂ ਦੀ ਬਹੁਤੀ ਗਹਿਰੀ ਨਹੀਂ ਗੱਲ ਚੱਲਦੀ। ਮਾਰਕ ਕਾਰਨੀ ਵੀ ਜਿਹੜਾ ਬਹੁਤ ਉਭਾਰ ਕੇ ਇਹ ਗੱਲ ਕਰਦੇ ਆ ਵੀ ਡੋਨਲਡ ਟਰੰਪ ਸਾਹਿਬ ਨੇ ਕੈਨੇਡਾ ਨੂੰ ਬਹੁਤ ਵੱਡਾ ਖਤਰਾ ਸ਼ੁਰੂ ਜਿਹੜਾ ਪੇਸ਼ ਕਰ ਦਿੱਤਾ। ਸੋ ਇਹ ਉਸ ਖਤਰੇ ਦੀ ਉਹ ਗੱਲ ਕਰਦੇ ਆ, ਪਰ ਜੋ ਹਾਲ ਉਹਨਾਂ ਦੇ ਫਾਰਮਰ ਲੀਡਰ ਕਰਕੇ, ਜਸਟਨ ਟਰੂਡੋ ਕਰਕੇ ਦੇਸ਼ ਦਾ ਹੋਇਆ ਸਤਿਆਨਾਸ਼, ਉਹਦੀ ਗੱਲ ਜਿਹੜੀ ਅੱਜ ਵੀ ਉਹ ਕਰਨਾ ਭੁੱਲ ਜਾਂਦੇ ਆ ਜਾਂ ਉਹ ਕਰਨਾ ਨਹੀਂ ਚਾਹੁੰਦੇ ਜੀ ਜਾਣਬੁੱਝ ਕੇ। ਸੋ ਇਹ ਵੀ ਲੋਕ ਮਹਿਸੂਸ ਕਰ ਰਹੇ ਆ ਵੀ ਕਿਤੇ ਨਾ ਕਿਤੇ ਜਾਣੀ ਕਿ ਇਹ ਢੱਕਿਆ ਜਾ ਰਿਹਾ ਚੋਣ ਪ੍ਰਚਾਰ ਦੇ ਦੌਰਾਨ ਸਾਡੇ ਜਿਹੜੇ ਲੋਕਲ ਇਸ਼ੂਜ਼ ਆ ਉਹਨਾਂ ਨੂੰ ਇਹ ਅਮਰੀਕਾ ਦੇ ਇੱਕੋ ਇੱਕ ਜਿਹੜੇ ਆ ਜੀ ਵੀ ਇਹ ਇਸ਼ੂ ਨੂੰ ਵਰਤ ਕੇ ਵੀ ਕੈਨੇਡਾ ਦੇ ਦੇਸ਼ ਦੀ ਇਸ ਵੇਲੇ ਪ੍ਰਭੂਸੱਤਾ ਨੂੰ ਬਹੁਤ ਵੱਡਾ ਖਤਰਾ ਹੈ, ਕੈਨੇਡਾ ਦੀ ਆਰਥਿਕਤਾ ਨੂੰ ਬਹੁਤ ਖਤਰਾ ਹੈ, ਕੈਨੇਡਾ ਦੀ ਜਿਹੜੀ ਜੌਬ ਮਾਰਕੀਟ ਹੈ ਉਸ ਨੂੰ ਬਹੁਤ ਖਤਰਾ ਹੈ, ਕੈਨੇਡਾ ਦੇ ਟ੍ਰੇਡ ਨੂੰ US ਦੇ ਨਾਲ ਜਿਹੜਾ ਜੀ ਵੀ ਉਹ ਖਤਰਾ ਹੈ। ਸੋ ਇਹ ਕੁੱਲ ਮਿਲਾ ਕੇ ਜਾਣੀ ਵੀ ਜੇ ਅਮਰੀਕਾ ਦੇ ਨਾਲ ਸਾਡੇ ਸੰਬੰਧ ਜਿਹੜੇ ਆ ਜੀ ਜਾਂ ਇਸ ਤਰੀਕੇ ਦੇ ਨਾਲ ਸਾਡਾ ਜਿਹੜਾ ਨੈਗੋਸੀਏਸ਼ਨ ਦਾ ਟ੍ਰੇਡ ਸਿਲਸਿਲੇ ਵਿੱਚ ਨਹੀਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਸੈਟਲ ਹੁੰਦੀਆਂ ਤੇ ਕੈਨੇਡਾ ਦੇ ਵਿੱਚ ਆਰਥਿਕ ਮੰਦੀ ਵੀ ਹੋ ਸਕਦੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਅਮਰੀਕਾ ਦੇ ਵੱਲੋਂ ਜਿਹੜੀ ਆ ਥ੍ਰੈਟ ਆ ਵੀ ਉਹਨੂੰ ਜ਼ਿਆਦਾ ਉਭਾਰ ਕੇ ਪੇਸ਼ ਕੀਤਾ ਜਾ ਰਿਹਾ ਤੇ ਜਿਹੜੇ ਲੋਕਲ ਇਸ਼ੂਜ਼ ਆ ਉਹ ਕਿਤੇ ਦਬ ਕੇ ਰਹਿ ਗਏ ਲੱਗਦੇ ਆ ਜੀ।
ਬਿਲਕੁਲ, ਟਰੰਪ ਹੋਰਾਂ ਦੀ ਗੱਲ ਚੱਲ ਰਹੀ ਸੀ, ਜਿਸ ਤਰ੍ਹਾਂ ਮਾਰਕ ਕਾਰਨੀ ਆਏ, ਦੂਸਰੇ ਪਾਸੇ ਡੋਨਾਲਡ ਟਰੰਪ ਆਏ। ਜਿਸ ਤਰ੍ਹਾਂ ਟਰੰਪ ਨੇ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦਾ ਐਲਾਨ ਕਰ ਦਿੱਤਾ ਜਾਂ ਉਹਨਾਂ ਨੂੰ ਪੇਸ਼ਕਸ਼ ਕੀਤੀ, ਜਿਸ ਤੋਂ ਬਾਅਦ ਕੈਨੇਡਾ ਦੇ ਵਿੱਚ ਰੋਸ ਪੈਦਾ ਹੋਇਆ। ਤੁਸੀਂ ਵੀ ਕਹਿ ਰਹੇ ਹੋ ਕਿ ਮਾਰਕ ਕਾਰਨੀ ਹੋਰਾਂ ਵੱਲੋਂ ਸਿਰਫ ਟਰੰਪ ਦੇ ਮੁੱਦੇ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਨਾਕਾਮੀਆਂ ਕਰਕੇ ਜਸਟਿਨ ਟਰੂਡੋ ਪਿੱਛੇ ਹੋਏ ਆ ਉਹਨਾਂ ਦੀ ਗੱਲ ਨਹੀਂ ਹੋ ਰਹੀ। ਪਰ ਕੀ ਲੋਕ ਸਮਝ ਰਹੇ ਨੇ ਇਹਨਾਂ ਸਾਰੀਆਂ ਗੱਲਾਂ ਨੂੰ?
ਯੂਥ ਸਪੈਸ਼ਲੀ ਬਹੁਤ ਸਮਝ ਰਿਹਾ ਜੀ। ਪਹਿਲਾਂ ਜੋ ਨਹੀਂ ਸੀ ਸੁਣਨ ਵਿੱਚ ਮਿਲਦਾ ਵੀ ਯੂਥ ਇੰਨਾ ਇੰਟਰਸਟ ਨਹੀਂ ਸੀ ਲੈਂਦੇ ਹੁੰਦੇ ਵੋਟ ਪਾਉਣ ਦੇ ਵਿੱਚ, ਇਸ ਵਾਰ ਲੇਕਿਨ ਕਿ ਵੋਟਾਂ ਪਾਉਣ ਦੇ ਲਈ ਵੱਡੀ ਤਾਦਾਦ ਦੇ ਵਿੱਚ ਯੂਥ ਦੇ ਵਿੱਚ ਦਿਲਚਸਪੀ ਆ। ਔਰ ਜਦੋਂ ਜੀ ਵੀ ਵੱਡੀ ਤਾਦਾਦ ਦੇ ਵਿੱਚ ਪੋਲਿੰਗ ਹੋਵੇ, ਲਾਈਨਾਂ ਲਗਾ ਲਗਾ ਕੇ ਲੋਕ ਵੋਟਾਂ ਪਾਉਣ, ਵੋਟ ਵਾਲੇ ਦਿਨ ਦਾ ਇੰਤਜ਼ਾਰ ਕਰਨ, ਤੇ ਫਿਰ ਇਹ ਸਿਗਨਲ ਆਮ ਤੌਰ ਤੇ ਸਮਝਿਆ ਜਾਂਦਾ ਹੁੰਦਾ ਵੀ ਇਹ ਸ਼ੁਭ ਜਿਹੜਾ ਸ਼ਗਨ ਆ ਵੀ ਉਹ ਆਪੋਜੀਸ਼ਨ ਵਾਸਤੇ ਹੋ ਸਕਦਾ ਤੇ ਮਾੜੀ ਖਬਰ ਜਿਹੜੀ ਆ ਜੀ ਸਰਕਾਰ ਚਲਾ ਰਹੀ ਪਾਰਟੀ ਵਾਸਤੇ ਹੋ ਸਕਦੀ ਆ। ਪਰ ਇਹ ਦੋਨੋਂ ਹੀ ਜਿਸ ਤਰ੍ਹਾਂ ਦੇ ਤਰਕ ਜਿਹੜੇ ਉਹ ਉਭਾਰ ਕੇ ਪੇਸ਼ ਕੀਤੇ ਜਾਂਦੇ ਆ ਵੀ ਗੱਲ ਇਹ ਵੀ ਹੋ ਸਕਦੀ ਹੈ ਵੀ ਆਪੋਜੀਸ਼ਨ ਦੇ ਪ੍ਰਤੀ ਯੂਥ ਦਾ ਰੁਝਾਨ ਹੋਵੇ, ਜਾਂ ਫਿਰ ਕਿਉਂਕਿ ਮਾਰਕ ਕਾਰਨੀ ਇੱਕ ਬਹੁਤ ਵੱਡੀ ਸ਼ਖਸੀਅਤ ਆ ਵੀ ਸ਼ਾਇਦ ਉਹਨਾਂ ਨੂੰ ਵੀ ਕਿਤੇ ਉਹ ਹਾਰ ਨਾ ਜਾਣ, ਉਹਨਾਂ ਦੀ ਪਾਰਟੀ ਨੂੰ ਜਿਤਾਉਣ ਦੇ ਲਈ ਜਿਹੜਾ ਇੰਨਾ ਵੱਡਾ ਜਿਹੜਾ ਜੀ ਵੀ ਹੁਲਾਰਾ ਲੋਕਾਂ ਨੂੰ ਮਿਲਿਆ ਹੋ ਸਕਦਾ। ਪਰ ਲੱਗਦਾ ਵੀ ਯੂਥ ਜਿਹੜਾ ਜੀ ਜਿਸ ਤਰੀਕੇ ਦੇ ਨਾਲ ਇੱਥੇ ਘਰਾਂ ਦੀ ਰਿਹਾਇਸ਼ ਦੀ ਥੋੜ ਹੈ, ਜਿੱਦਾਂ ਯੂਥ ਨੂੰ ਲੱਗਦਾ ਵੀ ਫਿਊਚਰ ਦੇ ਵਿੱਚ ਜਿੰਨੀ ਕੁ ਕਮਾਈ ਹੋ ਪਾਉਂਦੀ ਹੈ, ਜਿੰਨੀ ਮਹਿੰਗਾਈ ਦੇ ਵਿੱਚ ਖਰਚਿਆਂ 'ਚ ਇਨਕਮ ਚਲੀ ਜਾਂਦੀ ਆ, ਉਹ ਸਾਰੀ ਜ਼ਿੰਦਗੀ ਸ਼ਾਇਦ ਕੋਈ ਆਪਣਾ ਘਰ ਖਰੀਦ ਹੀ ਨਹੀਂ ਸਕੂਗੇ, ਵੀ ਸਾਡੇ ਪੇਰੈਂਟਸ ਨੇ, ਸਾਡੇ ਗ੍ਰੈਂਡ ਪੇਰੈਂਟਸ ਨੇ ਤਾਂ ਖਰੀਦ ਲਿਆ, ਉਦੋਂ ਸਸਤੇ ਚੰਗੇ ਸਮੇਂ ਸੀਗੇ। ਇਸੇ ਕਰਕੇ ਕਿਤੇ ਕਿਤੇ ਇਹ ਵੀ ਸੁਣਨ ਨੂੰ ਮਿਲਦਾ ਵੀ ਯੂਥ ਜਿਹੜਾ ਉਹ ਪ੍ਰੇਰਿਤ ਕਰ ਰਿਹਾ, ਕਦੀ ਇੱਦਾਂ ਸੁਣਨ ਨੂੰ ਨਹੀਂ ਸੀ ਮਿਲਿਆ ਆਪਣੇ ਪੇਰੈਂਟਸ ਨੂੰ, ਦਾਦੇ ਦਾਦੀਆਂ, ਨਾਨੇ ਨਾਨੀਆਂ ਨੂੰ ਕਿ ਤੁਸੀਂ ਹੁਣ ਤੱਕ ਜੇ ਇੱਕ ਪਾਰਟੀ ਦੇ ਲੜ ਲੱਗੇ ਰਹੇ ਹੋ ਤਾਂ ਸੁੱਖਿਆ ਨਹੀਂ ਕਿ ਤੁਸੀਂ ਸਾਰੀ ਉਮਰ ਇੱਕ ਪਾਰਟੀ ਨੂੰ ਵੋਟਾਂ ਪਾਈ ਜਾਣੀਆਂ, ਥੋੜਾ ਜਿਹਾ ਦੇਸ਼ ਦਾ ਹਾਲ ਦੇਖੋ ਤੇ ਆਓ ਆਪਾਂ ਚੇਂਜ ਲਿਆ ਕੇ ਦੇਖੀਏ। ਸੋ ਇਸ ਤਰ੍ਹਾਂ ਦੀਆਂ ਗੱਲਾਂ ਵੀ ਜਿਹੜੀਆਂ ਸੁਣਨ ਨੂੰ ਮਿਲਦੀਆਂ। ਕੁੱਲ ਮਿਲਾ ਕੇ ਜਾਣੀ ਕਿ ਯੂਥ ਦੇ ਵਿੱਚ ਕਾਫੀ ਵੱਡੀ ਦਿਲਚਸਪੀ ਹੈ ਵੋਟਾਂ ਵਾਲੇ ਦਿਨ ਵੋਟਾਂ ਪਾਉਣ ਦੀ ਜੀ।
ਬਿਲਕੁਲ, ਕੈਨੇਡਾ ਨੂੰ ਸਤਪਾਲ ਜੀ ਮਿੰਨੀ ਪੰਜਾਬੀ ਕਹਿ ਦਿੱਤਾ ਜਾਂਦਾ ਹੈ ਤੇ ਜੋ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ 65 ਦੇ ਕਰੀਬ ਪੰਜਾਬੀ ਚੋਣ ਮੈਦਾਨ ਦੇ ਵਿੱਚ ਨੇ। ਪੰਜਾਬੀ ਵੀ ਕੈਨੇਡਾ ਦੀ ਸਿਆਸਤ ਨੂੰ ਬੇਹੱਦ ਪ੍ਰਭਾਵਿਤ ਕਰਦੇ ਨੇ। ਕਿੰਨੇ ਕੁ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਇਸ ਵਾਰ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ 343 ਹਲਕੇ ਹੈ ਤੇ ਕੁੱਲ ਮਿਲਾ ਕੇ ਜਾਣੀ ਕਿ ਦੇਸ਼ ਭਰ ਦੇ ਵਿੱਚ ਕੋਨੇ-ਕੋਨਿਆਂ ਦੇ ਵਿੱਚ ਇਹ ਭਾਰਤੀ ਮੂਲ ਦੇ ਜਿਹੜੇ ਕੈਂਡੀਡੇਟ ਆ ਜੀ ਵੀ ਉਹ ਉਹਨਾਂ ਦੇ ਵਿੱਚ ਮੈਜੋਰਟੀ ਨਿਰਸੰਦੇਹ ਪੰਜਾਬੀਆਂ ਦੀ ਹੈਗੀ ਆ, ਪੰਜਾਬਣਾਂ ਦੀ ਹੈਗੀ ਆ, ਵੀ ਉਹ ਵੀ ਕੈਂਡੀਡੇਟ ਹੈਗੇ ਆ ਤੇ ਸਾਰੀਆਂ ਹੀ ਪਾਰਟੀਆਂ ਤੋਂ ਨੇ, ਤਿੰਨਾਂ ਹੀ ਪ੍ਰਮੁੱਖ ਪਾਰਟੀਆਂ ਤੋਂ ਨੇ। ਇਹ ਨਹੀਂਗਾ ਵੀ ਜ਼ਰੂਰੀ ਪੰਜਾਬੀ ਕਿਸੇ ਇੱਕ ਪਾਰਟੀ ਦੇ ਲੜ ਲੱਗੇ ਹੋਏ ਆ, ਲਿਬਰਲ ਪਾਰਟੀ ਵੱਲੋਂ ਹੀ ਆ ਜਾਂ ਫਿਰ ਕੰਜ਼ਰਵੇਟਿਵ ਵੱਲੋਂ ਹੀ ਆ। NDP ਦੇ ਵਿੱਚ ਵੀ ਪੰਜਾਬੀ ਕੈਂਡੀਡੇਟ ਜਿਹੜੇ ਹੈਗੇ ਆ, ਸਾਡੇ ਇੱਥੇ ਪੀਪਲਸ ਪਾਰਟੀ ਆ, ਉਹਨਾਂ ਦੇ ਵੱਲੋਂ ਵੀ ਪੰਜਾਬੀ ਭਾਰਤੀ ਮੂਲ ਦੇ ਕੈਂਡੀਡੇਟ ਹੈਗੇ ਆ। ਸੋ ਇਸ ਤਰੀਕੇ ਦੇ ਨਾਲ ਇਹ ਹੈ ਜੀ ਵੀ ਜਿਹੜੇ 5 ਦਰਜਨ ਦੇ ਕਰੀਬ ਇਹ ਭਾਰਤੀ ਮੂਲ ਦੇ, ਉਹਨਾਂ ਦੇ ਵਿੱਚ ਮੈਜੋਰਟੀ ਜਿਹੜੇ ਪੰਜਾਬੀ ਕੈਂਡੀਡੇਟਸ ਆ, ਉਹਨਾਂ ਦਾ ਜਿਹੜਾ ਜ਼ੋਰਦਾਰ ਪ੍ਰਚਾਰ ਆ ਜਾਂ ਜ਼ੋਰਦਾਰ ਕਹਿ ਲਓ ਵੀ ਜ਼ਿਆਦਾ ਕੈਂਪੇਨ ਦੇ ਵਿੱਚ ਗਹਿਗੱਚ ਮੁਕਾਬਲੇ ਆ, ਉਹ ਬਰੈਂਪਟਨ ਦੇ ਵਿੱਚ ਤੇ ਉਧਰ ਬ੍ਰਿਟਿਸ਼ ਕੋਲੰਬੀਆ ਸਰੀ ਦੇ ਵਿੱਚ ਹੋਣ ਦੀ ਸੰਭਾਵਨਾ ਬਣੀ ਹੋਈ ਆ। ਸੋ ਇਹ ਸਰੀ ਦੇ ਵਿੱਚ ਤੇ ਬਰੈਂਪਟਨ ਦੇ ਵਿੱਚ ਡਜ਼ਨਟ ਮੈਟਰ ਵੀ ਕਿਹੜੀ ਪਾਰਟੀ ਤੋਂ ਕੈਂਡੀਡੇਟ ਜਿੱਤਣਗੇ, ਉਹ ਪੰਜਾਬੀ ਹੀ ਜਾਂ ਭਾਰਤੀ ਮੂਲ ਦੇ ਹੀ ਹੋ ਸਕਦੇ ਆ। ਸੋ ਇਸ ਤਰ੍ਹਾਂ ਦੇ ਆਹਮੋ ਸਾਹਮਣੇ ਸਿੱਧੇ ਜਿਹੜੇ ਤਿੱਖੇ ਮੁਕਾਬਲੇ ਆ ਜੀ ਵੀ ਇਹ ਓਨਟਾਰੀਓ ਦੇ ਵਿੱਚ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੇਖਣ ਨੂੰ ਮਿਲਣਗੇ ਤੇ ਅਲਬਰਟਾ ਦੇ ਵਿੱਚ ਵੀ ਕੁਝ ਹਲਕੇ ਇਸੇ ਤਰ੍ਹਾਂ ਹੋ ਸਕਦੇ ਆ।
ਬਿਲਕੁਲ ਸਤਪਾਲ ਜੀ, ਜਿਸ ਤਰ੍ਹਾਂ ਪੰਜਾਬੀ ਕੈਂਡੀਡੇਟ ਨੇ, ਉੱਥੇ ਜੇਕਰ ਪੰਜਾਬੀ ਵੋਟਰਸ ਦੀ ਗੱਲ ਕਰੀਏ, ਕਿਹੜੇ ਏਰੀਏ ਖਾਸ ਨੇ ਵੀ ਪੰਜਾਬੀ ਵੋਟਰਸ ਇੱਥੋਂ ਇੱਥੋਂ ਇਸ ਇਸ ਹਲਕੇ ਦੀ VOTING ਨੂੰ ਪ੍ਰਭਾਵਿਤ ਕਰ ਸਕਦੇ ਆ?
ਹਾਂ, ਦੇਖੋ, ਕੁਝ ਚੋਣਵੇਂ ਹਲਕੇ ਜ਼ਰੂਰ ਹੈਗੇ ਆ ਸਾਰੇ ਦੇਸ਼ ਦੇ ਵਿੱਚ। ਹੁਣ ਜਦੋਂ ਇਹ ਹੈ ਜੀ ਵੀ ਵੋਟਰਾਂ ਦੀ ਦਿਲਚਸਪੀ ਹੈ, ਪਰ ਕਿਉਂਕਿ ਵੀ ਜਿਹੜੇ ਭਾਰਤੀ ਮੂਲ ਦੇ ਲੋਕ ਹੈ ਉਹ ਜ਼ਿਆਦਾ ਫੋਕਸ ਜਿਹੜੀਆਂ ਪਾਕਟਸ ਹੈਗੀਆਂ, ਜਿੱਥੇ ਜਿੱਥੇ ਪਾਪੂਲੇਸ਼ਨ ਕਮਿਊਨਿਟੀ ਦੀ ਜ਼ਿਆਦਾ ਹੈ, ਵੀ ਉੱਥੇ ਜ਼ਿਆਦਾ ਕੈਂਪੇਨ ਦੇ ਦੌਰਾਨ ਜਿਹੜਾ ਜੀ ਵੀ ਇਹ ਅਟੈਂਸ਼ਨ ਹੁੰਦੀ ਹੈ। ਸੋ ਸਮਝਿਆ ਇਹ ਜਾਂਦਾ ਵੀ ਬਰੈਂਪਟਨ ਦੇ ਵਿੱਚ ਜਿਹੜਾ ਜੀ ਵੀ ਇਹ ਤਿੱਖੇ ਮੁਕਾਬਲੇ ਹੋਣਗੇ। ਇੱਥੇ ਇਸ ਵਾਰ 6 ਹਲਕਿਆਂ ਦੇ ਵਿੱਚ ਜਿਹੜੇ ਕੈਂਡੀਡੇਟ ਆ ਜੀ ਵੀ ਉਹਨਾਂ ਦੇ ਇਹ ਆਹਮੋ ਸਾਹਮਣੇ ਜਿਹੜਾ ਜੀ ਵੀ ਮੁਕਾਬਲੇ ਹੈਗੇ ਆ। ਉੱਥੇ ਪੰਜਾਬੀ ਵੀ, ਭਾਰਤੀ ਮੂਲ ਦੀ ਵਸੋਂ ਤੇ ਜਿਹੜਾ ਜੀ ਕੁੱਲ ਮਿਲਾ ਕੇ ਨਵੇਂ ਆਏ ਲੋਕ ਵੀ ਹੈਗੇ ਆ, ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਲੋਕ ਵੀ ਹੈਗੇ ਆ। ਸੋ ਹੁਣ ਲੋਕ ਜਿਹੜੇ ਆ ਜੀ ਵੀ ਇਹ ਭਾਰਤੀ ਨੇ ਭਾਰਤੀ ਨੂੰ ਵੋਟ ਪਾਉਣੀ ਹੈ, ਵੀ ਇਹ ਚਮੜੀ ਦਾ ਰੰਗ ਦੇਖਣਾ ਹੈ, ਇਹ ਸ਼ਕਲ ਦੇਖਣੀ ਹੈ, ਅਕਲ ਨਹੀਂ ਦੇਖਣੀ ਹੈ। ਇਹ ਗੱਲਾਂ ਛੱਡ ਕੇ ਵੀ ਜਾਣੀ ਆਪਾਂ ਵਿਅਕਤੀ ਦਾ ਚੰਮ ਦੇਖਣਾ ਹੈ, ਚੰਮ ਪਿਆਰਾ ਕਰਨਾ ਹੈ, ਕੰਮ ਪਿਆਰਾ ਨਹੀਂ ਕਰਨਾ। ਲੱਗਦਾ ਵੀ ਹੁਣ ਜਿਹੜੇ ਇਹ ਸਮੱਸਿਆਵਾਂ ਦੇ ਝੰਬੇ ਹੋਏ ਲੋਕ ਆ, ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲ ਚੁੱਕੇ ਆ, ਇਲਾਕਾਵਾਦ ਦੇ ਵਿੱਚੋਂ, ਆਹ ਆਪਣਾ ਜੀ ਵੀ ਆਪਾਂ ਕੰਮ ਨਹੀਂ ਦੇਖਣਾ ਬੰਦੇ ਦਾ, ਚੰਮ ਹੀ ਦੇਖਣਾ। ਸੋ ਇਹ ਲਿਹਾਜ਼ ਕਰਨਾ, ਰਿਸ਼ਤੇਦਾਰ ਹੈ ਜੀ ਜਾਂ ਫਿਰ ਇਹ ਸਾਡੇ ਪਿੰਡ ਤੋਂ ਹੈ ਜੀ, ਸੋ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਹੁਣ ਜਿਹੜੀਆਂ ਉਹ ਪਿੱਛੇ ਛੱਡਦੇ ਜਾ ਰਹੇ ਆ। ਇੱਕ ਆਪਣੇ ਇੱਕ ਲੰਬੇ ਦੁੱਖ ਭਰੇ ਕਹਿ ਲਓ ਵੀ ਹੰਢਾਏ ਹੋਏ ਤਜਰਬੇ ਤੋਂ ਬਾਅਦ ਵੀ ਡਜ਼ਨਟ ਮੈਟਰ ਕਿਹੜਾ ਕੈਂਡੀਡੇਟ ਆ, ਜੇ ਉੱਥੇ ਜਾ ਕੇ ਉਹਦੇ ਵਿੱਚ ਬੋਲਣ ਦੀ, ਉੱਥੇ ਜਾ ਕੇ ਕੋਈ ਗੱਲ ਕਰਨ ਦੀ, ਲੀਡਰ ਸਾਹਮਣੇ ਹਊਆ ਮਤਲਬ ਉਹ ਬਣ ਕੇ ਡਰ ਕੇ ਬੈਠਾ ਰਹਿੰਦਾ ਚੁੱਪ ਕਰਕੇ ਜਾਂ ਬੈਠੀ ਰਹਿੰਦੀ ਆ, ਵੀ ਤਾੜੀ ਮਾਰ ਕੇ ਉੱਥੋਂ ਆ ਜਾਣਾ, ਤੇ ਫਿਰ ਡਜ਼ਨਟ ਮੈਟਰ ਵੀ ਕੌਣ ਆ। ਸੋ ਉਸ ਲਿਹਾਜ਼ ਨਾਲ ਥੋੜ੍ਹਾ ਜਿਹਾ ਕੈਂਡੀਡੇਟ ਦੀ ਸਮਰੱਥਾ ਨੂੰ ਜ਼ਰੂਰ ਹੁਣ ਦੇਖਣ ਲੱਗ ਗਏ ਆ ਲੋਕ। ਪਹਿਲਿਆਂ ਸਮਿਆਂ ਦੇ ਵਿੱਚ ਜਾਣੀ ਕਿ ਹੁੰਦਾ ਸੀਗਾ ਵੀ ਆਪਣੇ ਵਿੱਚੋਂ ਕਿਸੇ ਨੂੰ ਪਹੁੰਚਾਉਣਾ, 1993 ਤੋਂ ਜਿਹੜਾ ਇਹ ਸਫ਼ਰ ਚੱਲਿਆ ਹੋਇਆ, ਲੇਕਿਨ ਕਿ ਹੁਣ ਕਮਿਊਨਿਟੀ ਨੇ ਇੱਕ ਲੰਬਾ ਸਫ਼ਰ ਪਰਮਜੀਤ ਜੀ ਕਰ ਲਿਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੁਣ ਕੈਂਡੀਡੇਟ ਉਮੀਦਵਾਰ ਦੀ ਇਹ ਸਮਰੱਥਾ ਵੀ ਦੇਖੀ ਜਾਂਦੀ ਹੈ, ਤੇ ਜ਼ਰੂਰੀ ਨੀ ਗਾ ਵੀ ਇੱਕ ਪਰਸੈਂਟੇਜ ਜਿਹੜੀ ਸਰਟਨ ਆ ਵੋਟਰਸ ਦੀ ਵੀ ਹੈਗੀ ਆ, ਜ਼ਰੂਰੀ ਨੀ ਗਾ ਵੀ ਅਸੀਂ ਆਪਣੇ ਲੋਕ ਹੀ ਭੇਜਣੇ ਆ, ਵੀ ਕੋਈ ਵੀ ਹੋ ਸਕਦੇ ਨੇ ਜਿਹੜੇ ਸਾਡੇ ਇਸ਼ੂਜ਼ ਨੂੰ ਅੰਡਰਸਟੈਂਡ ਕਰਦੇ ਨੇ ਜਾਂ ਫਿਰ ਉੱਥੇ ਜਾ ਕੇ ਜ਼ੋਰਦਾਰ ਤਰੀਕੇ ਦੇ ਨਾਲ ਜਿਹੜੀ ਸਾਡੀ ਹਲਕੇ ਦੀ ਨੁਮਾਇੰਦਗੀ ਕਰ ਸਕਦੇ ਨੇ, ਵੀ ਉਹ ਕੋਈ ਵੀ ਹੋਵੇ, ਯੋਗ ਲੀਡਰ, ਯੋਗ ਉਮੀਦਵਾਰ, ਉਸ ਨੂੰ ਚੁਣਿਆ ਜਾ ਸਕਦਾ ਜੀ।
ਬਿਲਕੁਲ, ਡਿਜ਼ਰਵਿੰਗ ਤੇ ਕੈਪੇਬਲ ਫੇਸਿਸ ਨੂੰ ਇਸ ਵਾਰ ਮੌਕਾ ਮਿਲ ਸਕਦਾ ਹੈ। ਇੱਕ ਆਖਰੀ ਸਵਾਲ ਸਤਪਾਲ ਜੀ, ਜਦੋਂ ਸਾਡੇ ਭਾਰਤ 'ਚ ਜਾਂ ਕਹਿ ਲਓ ਪੰਜਾਬ 'ਚ ਚੋਣਾਂ ਹੁੰਦੀਆਂ ਨੇ ਤੇ ਜਿਸ ਤਰ੍ਹਾਂ ਰੈਲੀਆਂ ਦੇ ਉੱਪਰ ਰੈਲੀਆਂ ਹੁੰਦੀਆਂ, ਜਿਸ ਤਰ੍ਹਾਂ ਸਿਆਸੀ ਸਰਗਰਮੀਆਂ, ਜਿਸ ਤਰ੍ਹਾਂ ਸਿਆਸੀ ਮਾਹੌਲ ਬਣਿਆ ਹੁੰਦਾ ਹੈ, ਕੈਨੇਡਾ 'ਚ ਵੀ ਅਜਿਹਾ ਹੀ ਕੁਝ ਚੱਲ ਰਿਹਾ?
ਇੱਥੇ ਸਾਡੇ ਜੀ ਵੀ ਨੁੱਕੜ ਮੀਟਿੰਗਾਂ ਦਾ ਕਲਚਰ ਜਿਹੜਾ ਉਹ ਜ਼ਿਆਦਾ ਆ। ਕੁਝ ਕੁ ਰੈਲੀਜ਼ ਜਿਹੜਾ ਸਰਟਨ ਏਰੀਆਜ਼ ਦੇ ਵਿੱਚ ਜਿਹੜੇ ਆ ਜੀ ਵੀ ਪਾਰਟੀਆਂ ਦੇ ਲੀਡਰ ਆ ਜਿਹੜੇ ਉਹ ਪਹੁੰਚ ਕੇ ਕਰਦੇ ਵੀ ਆ। ਸੋ ਉਹਨਾਂ ਜਿਹੜੀਆਂ ਰੈਲੀਆਂ ਦਾ ਕਾਫੀ ਪ੍ਰਚਾਰ ਵੀ ਹੁੰਦਾ ਹੈ, ਉਸ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚਦੇ ਵੀ ਹੈ, ਤੇ ਬਹੁਤ ਵਾਰ ਜਾਣੀ ਕਿ ਲੋਕ ਅੱਜ ਵੋਟਰ ਇੰਨਾ ਸਿਆਣਾ ਵੀ ਉਹ ਇਨਫੋਰਮਡ ਡਿਸੀਜਨ ਆਪਣਾ ਬਣਾਉਣਾ ਚਾਹੁੰਦੇ ਨੇ, ਤੇ ਉਹ ਸਾਰੀਆਂ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਹੀ ਇੱਕੋ ਜਿਹੇ ਲੋਕ ਹੀ ਨਜ਼ਰ ਆ ਜਾਂਦੇ ਆ। ਵੀ ਜ਼ਰੂਰੀ ਨਹੀਂ ਗਾ ਵੀ ਲਿਬਰਲ ਵਾਲੇ ਜਿਹੜੇ ਲਿਬਰਲ ਪਾਰਟੀ ਨਾਲ ਜੁੜੇ ਆ ਵੀ ਉਹਨਾਂ ਦੀਆਂ ਰੈਲੀਆਂ 'ਚ ਜਾਣਗੇ, ਕੰਜ਼ਰਵੇਟਿਵ ਵਾਲੇ ਜਿਹੜੇ ਉਹਨਾਂ ਨਾਲ ਜੁੜੇ ਉਹਨਾਂ ਦੀਆਂ ਰੈਲੀਆਂ 'ਚ ਜਾਣਗੇ। ਬਹੁਤ ਸਾਰੇ ਲੋਕ ਜਾਣੀ ਸਾਰੀਆਂ ਹੀ ਰੈਲੀਆਂ 'ਚ ਜਾਂਦੇ, ਸਾਰੇ ਲੀਡਰਾਂ ਨੂੰ ਸੁਣਨਾ ਚਾਹੁੰਦੇ ਆ, ਸਾਰਿਆਂ ਦੇ ਵਿਚਾਰ ਸੁਣਨ ਤੋਂ ਬਾਅਦ ਆਪਣਾ ਡਿਸੀਜਨ ਹੈ ਜਿਹੜਾ ਜੀ ਵੀ ਉਹ ਫਾਈਨਲ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਕੁਛ ਜਿਹੜੇ ਆ ਜੀ ਵੀ ਮੇਨ ਏਰੀਆਜ਼ ਦੇ ਵਿੱਚ ਜਿਹੜੀਆਂ ਜਾਣੀ ਕਿ ਪਾਪੂਲੇਸ਼ਨ ਰਿਚ ਪਾਕਟਸ ਹੈਗੀਆਂ, ਉੱਥੇ ਰੈਲੀਜ਼ ਜਿਹੜੇ ਪਾਰਟੀ ਦੇ ਲੀਡਰ ਵੀ ਪਹੁੰਚ ਕੇ ਕਰਦੇ ਆ, ਪਰ ਜ਼ਿਆਦਾ ਜ਼ਿਆਦਾ ਜਿਹੜਾ ਵੀ ਚੋਣ ਪ੍ਰਚਾਰ ਆ ਉਹ ਕੈਂਡੀਡੇਟ ਆਪਣੇ ਬਲਬੂਤੇ ਤੇ ਬਕਾਇਦਾ ਤੌਰ ਤੇ ਆਪੋ ਆਪਣੇ ਹਲਕਿਆਂ ਦੇ ਵਿੱਚ ਕਰਦੇ ਆ ਤੇ ਉੱਥੇ ਜਿਹੜਾ ਜੀ ਨੁੱਕੜ ਮੀਟਿੰਗਾਂ ਦਾ ਜ਼ਿਆਦਾ ਜ਼ੋਰ ਹੁੰਦਾ ਹੈ।
ਬਿਲਕੁਲ। ਇੱਕ ਹੋਰ ਆਖਰੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਖਾਸ ਕਰ ਆਮ ਹੀ ਚੋਣਾਂ 'ਚ ਵੇਖ ਲੈਂਦੇ ਆ, ਵੋਟ ਵਿਕਣ ਦਾ ਬੜਾ ਰਹਿੰਦਾ ਹੈ ਕਿ ਵੀ ਦਾਰੂ ਦੀ ਬੋਤਲ ਦੇ ਪਿੱਛੇ ਵੋਟ ਵਿਕ ਗਈ ਜਾਂ ਜਿਸ ਤਰ੍ਹਾਂ ਦਾ ਵੀ ਇੱਥੇ ਲਾਲਚ ਦਿੱਤੇ ਜਾਂਦੇ ਆ, ਕਿ ਕੈਨੇਡਾ 'ਚ ਵੀ ਵੋਟਰਸ ਦਾ ਜਾਂ VOTING ਸਮੇਂ ਅਜਿਹੀਆਂ ਸ਼ਿਕਾਇਤਾਂ ਰਹਿੰਦੀਆਂ ਨੇ ਕਿ ਵੀ ਵੋਟ ਵਿਕਣ ਦਾ ਡਰ ਰਹਿੰਦਾ ਇਸ ਤਰ੍ਹਾਂ?
ਦੇਖੋ ਵੀ ਹੁਣ ਵਿਅਕਤੀ ਜਦੋਂ ਪ੍ਰਵਾਸ ਕਰਦੇ ਨੇ ਆਪਣੇ ਮੁਲਕਾਂ ਦੇ ਵਿੱਚ, ਭਾਵੇਂ ਉਹ ਲੱਖ ਕਹਿਣ ਵੀ ਬੜੀਆਂ ਸਮੱਸਿਆਵਾਂ ਜੀ, ਇੱਥੇ ਭ੍ਰਿਸ਼ਟਾਚਾਰ ਬਹੁਤ ਹੈ, ਪੁਲਿਸ ਬਹੁਤ ਨਿਕੰਮੀ ਹੈ ਤੇ ਇੱਥੇ ਸਰਕਾਰ ਬਹੁਤ ਮਾੜੀ ਆ, ਪਰ ਅਸਲ ਦੇ ਵਿੱਚ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਉਹੀ ਆ ਲੋਕ ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਆਪਣੇ ਵਿੱਚੋਂ ਅੱਗੇ ਕੀਤਾ ਸਭ ਤੋਂ ਜ਼ਿਆਦਾ ਯੋਗ ਸਮਝ ਕੇ ਜੀ। ਸੋ ਪਰ ਲੇਕਿਨ ਕਿ ਮੈਨੂੰ ਲੱਗਦਾ ਹੁੰਦਾ ਵੀ ਲੋਕਤੰਤਰ ਦੇ ਵਿੱਚ ਇਕੱਲੇ ਲੀਡਰ ਜਾਂ ਇਕੱਲਾ ਸਿਸਟਮ ਨੂੰ ਜ਼ਿੰਮੇਵਾਰ ਠਹਿਰਾਉਣਾ ਠੀਕ ਨਹੀਂ ਹੈ, ਕਿਉਂਕਿ ਉਹ ਤੇ ਹਰ 5 ਸਾਲ ਬਾਅਦ ਆ ਕੇ ਕਹਿ ਦਿੰਦੇ ਆ ਵੀ ਜੇ ਅਸੀਂ ਨਿਕੰਮੇ ਆ ਤੇ ਸਾਨੂੰ ਰਹਿਣ ਦਿਓ, ਕੋਈ ਚੱਜ ਦੇ ਚੁਣ ਲਓ ਜੀ। ਪਰ ਜੇ ਹੁਣ ਬਾਰ-ਬਾਰ ਉਹਨਾਂ ਲੋਕਾਂ ਨੂੰ ਚੁਣੀ ਵੀ ਜਾ ਰਹੇ ਆ ਲੋਕ ਆਪਣੇ ਹੱਥੀਂ ਤੇ ਨਾਲ ਨਾਲ ਉਲਾਂਭੇ ਦੇਈ ਜਾ ਰਹੇ ਆ ਵੀ ਸਰਕਾਰ ਬੜੀ ਮਾੜੀ ਆ, ਤੇ ਇਹ ਗੱਲ ਸਮਝੋਂ ਬਾਹਰ ਹੁੰਦੀ ਆ। ਇਸੇ ਕਰਕੇ ਹੀ ਜਦੋਂ ਲੋਕ ਪ੍ਰਵਾਸ ਕਰਦੇ ਆ, ਆਪਣਾ ਸਮਾਜ ਛੱਡਦੇ ਆ, ਪਰ ਲੱਗਦਾ ਹੁੰਦਾ ਵੀ ਆਦਤਾਂ ਜਿਹੜੀਆਂ ਉਹ ਨਾਲ ਹੀ ਲੈ ਜਾਈਆਂ ਜਾਂਦੀਆਂ। ਸੋ ਇਸੇ ਕਰਕੇ ਦੇਸ਼ ਬਦਲਣ ਤੋਂ ਬਾਅਦ ਆਮ ਤੌਰ ਤੇ ਲੋਕਾਂ ਨੂੰ ਸਵਰਗ ਦਾ ਆਪਣਾ ਜਿਹੜਾ ਚੰਗਾ ਜੀਵਨ ਸੋਚਿਆ ਹੁੰਦਾ ਉਹ ਮਿਲਦਾ ਨਹੀਂ ਹੈ, ਕਿਉਂਕਿ ਆਦਤਾਂ ਜੇ ਆਪਣੇ ਸਮਾਜ ਵਿੱਚ ਖਰਾਬ ਸੀ ਤੇ ਉਹ ਖਰਾਬ ਆਦਤਾਂ ਚੰਗੇ ਸਮਾਜ 'ਚ ਵੀ ਜਾ ਕੇ ਅਸੀਂ ਘੋਲ ਲਈਆਂ ਤੇ ਹਾਲ ਉਹੀ ਹੋਇਆ, ਰਿਜ਼ਲਟ ਸੇਮ ਰਿਹਾ ਜੀ। ਸੋ ਇਸ ਕਰਕੇ ਜੀ ਵੀ ਇਹ ਜਿਹੜਾ ਵੋਟਰਾਂ ਦੇ ਵਿਕਣ ਵਾਲਾ ਕਲਚਰ ਕੈਨੇਡਾ ਦੇਸ਼ ਨੰਬਰ 1 ਸੀ, ਇੱਥੇ ਨਹੀਂ ਸੀਗਾ। ਬਹੁਤ ਸਾਰੇ ਹੋਰਨਾਂ ਸਮਾਜਾਂ ਦੇ ਵਿੱਚੋਂ ਆਏ ਹੋਏ ਲੋਕਾਂ ਨੇ, ਆਈਆਂ ਹੋਈਆਂ ਨੇ, ਜਾਣੀ ਕਿ ਇਹ ਕੁਚੱਜ ਜਿਹੜੇ ਆ ਇਹਨਾਂ ਸਮਾਜਾਂ ਦੇ ਵਿੱਚ ਆ ਕੇ ਘੋਲੇ ਆ, ਕਿਤੇ ਕਿਤੇ ਇਹ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ। ਪਰ ਉਹ ਜਾਗਦੀ ਜ਼ਮੀਰ ਵਾਲੇ, ਜੁਰਤ ਵਾਲੇ ਲੋਕ ਵੀ ਹੈਗੇ ਆ ਗੈਰਤਮੰਦ, ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਨਮਕ ਹਰਾਮੀ ਨਹੀਂ ਹੋਣਾ, ਕਿਉਂਕਿ ਜੇ ਅਸੀਂ ਕਿਸੇ ਕੈਂਡੀਡੇਟ ਕੋਲ ਜਾ ਕੇ ਸਮੋਸੇ ਖਾਂਦੇ ਆ, ਕਿਸੇ ਕੈਂਡੀਡੇਟ ਕੋਲੋਂ ਜਾ ਕੇ ਸ਼ਰਾਬਾਂ ਪੀਂਦੇ ਆ, ਉਹਦੇ ਕੋਲੋਂ ਜਾ ਕੇ ਚਿਕਨ ਖਾਂਦੇ ਆ, ਖਾਂਦੀਆਂ ਆ, ਤੇ ਫਿਰ ਨਮਕ ਉਹਨਾਂ ਦੇ ਵਿੱਚ ਹੁੰਦਾ ਜੀ। ਸੋ ਇਸ ਕਰਕੇ ਨਮਕ ਹਰਾਮੀ ਆਪਾਂ ਨਾ ਹੋਈਏ। ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਬਚਦੇ ਵੀ ਆ ਵੀ ਅਸੀਂ ਕੈਂਡੀਡੇਟ ਕੋਲ ਜਾ ਕੇ ਉਹਦੀ ਆਓ ਭਗਤ, ਮਤਲਬ ਸੇਵਾ ਫਲ ਜਿਹੜਾ ਲਈਏ, ਜਿਹਦੇ ਨਾਲ ਕਿ ਬਾਅਦ ਦੇ ਵਿੱਚ ਜੇ ਅਸੀਂ ਵੋਟ ਉਹਨਾਂ ਨੂੰ ਨਾ ਪਾਉਣੀ ਹੋਵੇ ਤੇ ਫਿਰ ਆਪਣੀ ਆਤਮਾ ਦੇ ਵਿੱਚ ਨਮਕ ਹਰਾਮੀ ਬਣੀਏ। ਨਮਕ ਹਰਾਮੀ ਬਣਨ ਤੋਂ ਜਿਹੜਾ ਜੀ ਬਹੁਤ ਸਾਰੇ ਵੋਟਰ ਬਚਦੇ ਵੀ ਆ।
ਬਿਲਕੁਲ, ਸ਼ੁਕਰੀਆ ਸਤਪਾਲ ਜੀ, ਇਸੇ ਤਰ੍ਹਾਂ ਤੁਹਾਡੇ ਨਾਲ ਚਰਚਾ ਕਰਦੇ ਰਹਾਂਗੇ ਜੀ।
Thank you ਜੀ, ਜੀ, ਮਿਹਰਬਾਨੀ।
ਸੋ 28 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਸੰਸਦੀ ਚੋਣਾਂ ਹੋਣ ਜਾ ਰਹੀਆਂ ਨੇ। ਜਿਸ ਤਰ੍ਹਾਂ ਸਾਡੇ ਸੀਨੀਅਰ ਪੱਤਰਕਾਰ ਕੈਨੇਡਾ ਤੋਂ ਸਤਪਾਲ ਸਿੰਘ ਜੌਹਲ ਹੋਰਾਂ ਨੇ ਦੱਸਿਆ ਕਿ ਮਾਹੌਲ ਇਸ ਸਮੇਂ ਪੂਰਾ ਸਿਖਰਾਂ ਦੇ ਉੱਪਰ ਹੈ, ਸਿਆਸੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਚੱਲ ਰਿਹਾ ਹੈ ਲਗਾਤਾਰ। 28 ਅਪ੍ਰੈਲ ਦਾ ਇੰਤਜ਼ਾਰ ਹੈ ਲੋਕਾਂ ਦੇ ਵਿੱਚ VOTING ਦਾ। ਹੁਣ ਵੇਖਣਾ ਹੋਏਗਾ ਕਿ ਲਿਬਰਲ ਪਾਰਟੀ ਮੁੜ ਤੋਂ ਸਰਕਾਰ ਬਣਾ ਪਾਉਂਦੀ ਹੈ ਜਾਂ ਫਿਰ ਕੰਜ਼ਰਵੇਟਿਵ ਜਾਂ ਐਨਡੀਪੀ ਕਿਸ ਤਰ੍ਹਾਂ ਇਹ ਸੱਤਾ ਪਲਟਣ ਦੇ ਵਿੱਚ ਕਾਰਗਰ ਜਾਂ ਸਫਲ ਸਾਬਤ ਹੁੰਦੀ ਹੈ। ਸੋ ਕੈਨੇਡਾ ਚੋਣਾਂ ਦੇ ਬਾਬਤ, ਸੰਸਦੀ ਚੋਣਾਂ ਦੇ ਬਾਬਤ ਲਗਾਤਾਰ ਵਿਚਾਰ ਚਰਚਾ ਕਰਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ, ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ। ਵੇਖਦੇ